ਅੱਜ ਪੰਜਾਬ ਸਰਕਾਰ ਵੱਲੋਂ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਵੱਲੋਂ ਜਿਹੜਾ ਇੱਕ ਵਿਸ਼ੇਸ਼ ਤੌਰ ਤੇ ਕੈਂਪ ਲਾਇਆ ਗਿਆ ਇੰਤਕਾਲਾਂ ਦਾ, ਉਹਦੇ ਤਹਿਤ ਅੱਜ ਆਏ ਸੀ ਇੱਥੇ ਮੈਂ ਤੇ ਸਾਡੇ ਤਹਿਸੀਲਦਾਰ ਸਾਹਿਬ, ਅਸੀਂ ਸਾਰੇ ਅਚਨਚੇਤ ਦੌਰਾ ਕੀਤਾ ਮੈਂ ਤੇ ਬਹੁਤ ਜਿਹੜੇ ਲੋਕ ਨੇ ਉਹਨਾਂ ਨੂੰ ਫਾਇਦਾ ਹੋ ਰਿਹਾ ਇਹਦਾ। 70 ਦੇ ਕਰੀਬ ਹੁਣ ਤੱਕ ਜਿਹੜੇ ਇੰਤਕਾਲ ਹੋ ਗਏ ਤੇ ਪਿਛਲੀ ਵਾਰ ਵੀ 90 ਦੇ ਕਰੀਬ ਹੋਏ ਸੀ। ਸੋ ਇਹ ਜਿਹੜਾ ਕੈਂਪ ਲੱਗ ਰਹੇ ਨੇ, ਇਹਨਾਂ ਨਾਲ ਜਿਹੜੇ ਆਮ ਲੋਕਾਂ ਨੂੰ ਉਹਨੂੰ ਬਹੁਤ ਵੱਡੀ ਰਾਹਤ ਮਿਲੂਗੀ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਲੋਕਾਂ ਨੂੰ ਵੀ ਅਪੀਲ ਹੈ ਕਿ ਆਪਣੇ ਸਾਰੇ ਡਾਕੂਮੈਂਟਸ ਪੂਰੇ ਕਰਕੇ ਲਿਆਓ ਤੇ ਨਾਲ ਦੀ ਨਾਲ ਸਰਕਾਰ ਦਾ ਜੋ ਮਨਸ਼ਾ ਹੈ ਕਿ ਨਾਲ ਦੀ ਨਾਲ ਤੁਹਾਡੇ ਕੰਮ ਹੋਣ। ਜੇ ਕੋਈ ਅੜਿੱਕਾ ਬਣਦਾ ਤਾਂ ਮੇਰੇ ਨਾਲ ਕੰਟੈਕਟ ਕਰ ਸਕਦੇ ਆ, ਤਹਿਸੀਲਦਾਰ ਸਾਹਿਬ ਨਾਲ ਕਰ ਸਕਦੇ ਆ। ਅਸੀਂ ਲੋਕਾਂ ਨੂੰ ਵਿਸ਼ਵਾਸ ਦਿਵਾਉਣਾ ਚਾਹੁੰਦੇ ਹਾਂ ਕਿ ਤੁਹਾਡੀ ਆਮ ਆਦਮੀ ਪਾਰਟੀ ਸਰਕਾਰ ਆਮ ਲੋਕਾਂ ਦੀ ਸਰਕਾਰ ਹੈ। ਇਹ ਆਮ ਲੋਕਾਂ ਦੇ ਕੋਈ ਕੰਮ ਅਸੀਂ ਰੁਕਣ ਨਹੀਂ ਦੇਵਾਂਗੇ। ਅੱਜ ਪੰਜਾਬ ਸਰਕਾਰ ਵੱਲੋਂ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਵੱਲੋਂ ਜਿਹੜਾ ਇੱਕ ਵਿਸ਼ੇਸ਼ ਤੌਰ ਤੇ ਕੈਂਪ ਲਾਇਆ ਗਿਆ ਇੰਤਕਾਲਾਂ ਦਾ, ਉਹਦੇ ਤਹਿਤ ਅੱਜ ਆਏ ਸੀ ਇੱਥੇ ਮੈਂ ਤੇ ਸਾਡੇ ਤਹਿਸੀਲਦਾਰ ਸਾਹਿਬ, ਅਸੀਂ ਸਾਰੇ ਅਚਨਚੇਤ ਦੌਰਾ ਕੀਤਾ ਮੈਂ ਤੇ ਬਹੁਤ ਜਿਹੜੇ ਲੋਕ ਨੇ ਉਹਨਾਂ ਨੂੰ ਫਾਇਦਾ ਹੋ ਰਿਹਾ ਇਹਦਾ। 70 ਦੇ ਕਰੀਬ ਹੁਣ ਤੱਕ ਜਿਹੜੇ ਇੰਤਕਾਲ ਹੋ ਗਏ ਤੇ ਪਿਛਲੀ ਵਾਰ ਵੀ 90 ਦੇ ਕਰੀਬ ਹੋਏ ਸੀ। ਸੋ ਇਹ ਜਿਹੜਾ ਕੈਂਪ ਲੱਗ ਰਹੇ ਨੇ, ਇਹਨਾਂ ਨਾਲ ਜਿਹੜੇ ਆਮ ਲੋਕਾਂ ਨੂੰ ਉਹਨੂੰ ਬਹੁਤ ਵੱਡੀ ਰਾਹਤ ਮਿਲੂਗੀ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਲੋਕਾਂ ਨੂੰ ਵੀ ਅਪੀਲ ਹੈ ਕਿ ਆਪਣੇ ਸਾਰੇ ਡਾਕੂਮੈਂਟਸ ਪੂਰੇ ਕਰਕੇ ਲਿਆਓ ਤੇ ਨਾਲ ਦੀ ਨਾਲ ਸਰਕਾਰ ਦਾ ਜੋ ਮਨਸ਼ਾ ਹੈ ਕਿ ਨਾਲ ਦੀ ਨਾਲ ਤੁਹਾਡੇ ਕੰਮ ਹੋਣ। ਜੇ ਕੋਈ ਅੜਿੱਕਾ ਬਣਦਾ ਤਾਂ ਮੇਰੇ ਨਾਲ ਕੰਟੈਕਟ ਕਰ ਸਕਦੇ ਆ, ਤਹਿਸੀਲਦਾਰ ਸਾਹਿਬ ਨਾਲ ਕਰ ਸਕਦੇ ਆ। ਅਸੀਂ ਲੋਕਾਂ ਨੂੰ ਵਿਸ਼ਵਾਸ ਦਿਵਾਉਣਾ ਚਾਹੁੰਦੇ ਹਾਂ ਕਿ ਤੁਹਾਡੀ ਆਮ ਆਦਮੀ ਪਾਰਟੀ ਸਰਕਾਰ ਆਮ ਲੋਕਾਂ ਦੀ ਸਰਕਾਰ ਹੈ। ਇਹ ਆਮ ਲੋਕਾਂ ਦੇ ਕੋਈ ਕੰਮ ਅਸੀਂ ਰੁਕਣ ਨਹੀਂ ਦੇਵਾਂਗੇ।
ਅੱਜ ਪੰਜਾਬ ਸਰਕਾਰ ਵੱਲੋਂ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਵੱਲੋਂ ਜਿਹੜਾ ਇੱਕ ਵਿਸ਼ੇਸ਼ ਤੌਰ ਤੇ ਕੈਂਪ ਲਾਇਆ ਗਿਆ ਇੰਤਕਾਲਾਂ ਦਾ, ਉਹਦੇ ਤਹਿਤ ਅੱਜ ਆਏ ਸੀ ਇੱਥੇ ਮੈਂ ਤੇ ਸਾਡੇ ਤਹਿਸੀਲਦਾਰ ਸਾਹਿਬ, ਅਸੀਂ ਸਾਰੇ ਅਚਨਚੇਤ ਦੌਰਾ ਕੀਤਾ ਮੈਂ ਤੇ ਬਹੁਤ ਜਿਹੜੇ ਲੋਕ ਨੇ ਉਹਨਾਂ ਨੂੰ ਫਾਇਦਾ ਹੋ ਰਿਹਾ ਇਹਦਾ। 70 ਦੇ ਕਰੀਬ ਹੁਣ ਤੱਕ ਜਿਹੜੇ ਇੰਤਕਾਲ ਹੋ ਗਏ ਤੇ ਪਿਛਲੀ ਵਾਰ ਵੀ 90 ਦੇ ਕਰੀਬ ਹੋਏ ਸੀ। ਸੋ ਇਹ ਜਿਹੜਾ ਕੈਂਪ ਲੱਗ ਰਹੇ ਨੇ, ਇਹਨਾਂ ਨਾਲ ਜਿਹੜੇ ਆਮ ਲੋਕਾਂ ਨੂੰ ਉਹਨੂੰ ਬਹੁਤ ਵੱਡੀ ਰਾਹਤ ਮਿਲੂਗੀ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਲੋਕਾਂ ਨੂੰ ਵੀ ਅਪੀਲ ਹੈ ਕਿ ਆਪਣੇ ਸਾਰੇ ਡਾਕੂਮੈਂਟਸ ਪੂਰੇ ਕਰਕੇ ਲਿਆਓ ਤੇ ਨਾਲ ਦੀ ਨਾਲ ਸਰਕਾਰ ਦਾ ਜੋ ਮੰਚ ਹੈ ਕਿ ਨਾਲ ਦੀ ਨਾਲ ਤੁਹਾਡੇ ਕੰਮ ਹੋਣ। ਜੇ ਕੋਈ ਅੜਿੱਕਾ ਬਣਦਾ ਤਾਂ ਮੇਰੇ ਨਾਲ ਕੰਟੈਕਟ ਕਰ ਸਕਦੇ ਆ, ਤਹਿਸੀਲਦਾਰ ਸਾਹਿਬ ਨਾਲ ਕਰ ਸਕਦੇ ਆ। ਅਸੀਂ ਲੋਕਾਂ ਨੂੰ ਵਿਸ਼ਵਾਸ ਦਿਵਾਉਣਾ ਚਾਹੁੰਦੇ ਹਾਂ ਕਿ ਤੁਹਾਡੀ ਆਮ ਆਦਮੀ ਪਾਰਟੀ ਸਰਕਾਰ ਆਮ ਲੋਕਾਂ ਦੀ ਸਰਕਾਰ ਹੈ। ਇਹ ਆਮ ਲੋਕਾਂ ਦੇ ਕੋਈ ਕੰਮ ਅਸੀਂ ਰੁਕਣ ਨਹੀਂ ਦੇਵਾਂਗੇ।